ਗੇਟ ਹਕੀਮਾ ਪੁਲਿਸ ਦੀ ਜਿਹੜੀ ਪੁਲਿਸ ਪਾਰਟੀ ਹੈ, ਉਹਨਾਂ ਨੇ ਇਨਫੋਰਮੇਸ਼ਨ ਬੇਸ ਇੱਕ ਹੋਰ ਅਚੀਵਮੈਂਟ ਹਾਸਲ ਕੀਤੀ। ਉਹਨਾਂ ਨੇ ਦਾਣਾ ਮੰਡੀ ਜਿਹੜੀ ਭਗਤਾ ਵਾਲਾ ਹੈਗੀ, ਉੱਥੇ ਦੋ ਬੰਦੇ ਉਹਨਾਂ ਨੇ ਸ਼ੱਕ ਦੇ ਤੌਰ ਤੇ ਗ੍ਰਿਫਤਾਰ ਕੀਤੇ ਔਰ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਆ 32 ਬੋਰ ਦੇ। ਵਕੀਲ ਕੁਮਾਰ ਲੋਹਾਰਕਾ ਰੋਡ ਔਰ ਸਿਪਲ ਕੁਮਾਰ, ਇਹ ਦੋਨੇ ਆਊਟ ਆਫ ਸਟੇਟ ਦੇ ਨੇ, ਬਿਹਾਰ ਸਾਈਡ ਦੇ ਨੇ। ਇੱਥੇ ਇਹ ਲੇਬਰ ਵਗੈਰਾ ਦਾ ਕੰਮ ਕਰ ਰਹੇ ਸੀਗੇ ਔਰ ਇਹਨਾਂ ਕੋਲ ਦੋ 32 ਬੋਰ ਦੇ ਪਿਸਟਲ ਮਿਲ ਰਹੇ ਨੇ ਔਰ ਦੋ ਲਾਈਵ ਕਾਰਟ੍ਰਿਜ ਮਿਲੇ ਨੇ। ਇਹ ਬਹੁਤ ਹੀ ਵਧੀਆ ਅਚੀਵਮੈਂਟ ਹੈਗੀ ਹੈ। ਇਹਨਾਂ ਨੇ ਕਿਤੇ ਨਾ ਕਿਤੇ ਵਰਤਣੇ ਸੀਗੇ ਔਰ ਜਿੱਥੋਂ ਇਹ ਲਿਆਂਦੇ ਨੇ, ਕਿੱਥੋਂ ਇਹਨਾਂ ਦਾ ਕਨੈਕਸ਼ਨ ਹੈ, ਉਹ ਸਾਰਾ ਇਹਨੂੰ ਜਿਹੜਾ ਨੈਟਵਰਕ ਨੂੰ ਸਾਰਾ ਅਨਅਰਥ ਕੀਤਾ ਜਾ ਰਿਹਾ। ਔਰ ਇਹ ਗੇਟ ਹਕੀਮਾ ਪੁਲਿਸ ਦੀ ਜਿਹੜੀ ਬਹੁਤ ਅੱਛੀ ਅਚੀਵਮੈਂਟ ਹੈ, ਬਹੁਤ ਵਧੀਆ ਕਾਮਯਾਬੀ ਹਾਸਿਲ ਹੋਈ ਹੈ। ਇੰਸਪੈਕਟਰ ਮਨਜੀਤ ਕੌਰ ਜਿਹੜੇ ਗੇਟ ਹਕੀਮਾ ਦੇ ਐਸਐਚਓ ਨੇ, ਸਪੈਸ਼ਲੀ ਉਹਨਾਂ ਦੀ ਇਹ ਕਾਫੀ ਵਧੀਆ ਕਾਰਜਕਾਰੀ ਹੈ ਔਰ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਏਸੀਪੀ ਈਸਟ ਜਸਪਾਲ ਸਿੰਘ ਔਰ ਵਿਸ਼ਾਲਜੀਤ ਜੀ ਏਡੀਸੀਪੀ ਸਿਟੀ 1, ਔਰ ਉਹਨਾਂ ਦੀ ਨਿਗਰਾਨੀ 'ਚ ਇਹ ਸਾਰੀ ਕਾਮਯਾਬੀ ਹੋਈ ਹੈ। ਔਰ ਇੱਥੇ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਅਜਿਹੇ ਅਨਸਰ ਨੇ ਮਾੜੇ, ਜਿਹੜੇ ਇਹੋ ਜਿਹੇ ਕੰਮਾਂ 'ਚ ਪਏ ਹੋਏ ਨੇ, ਇਹਨਾਂ ਦੇ ਖਿਲਾਫ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਲਗਾਤਾਰ ਪੁਲਿਸ ਕਾਰਵਾਈ ਕੀਤੀ ਜਾਵੇਗੀ।